ਸਤਿ ਸ਼੍ਰੀ ਅਕਾਲ ਜੀ, Aman boutique channel ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੀ ਹਾਂ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਠੀਕ ਠਾਕ ਹੈ। ਤੇ ਅੱਜ ਆਪਾਂ ਕਟਿੰਗ ਕਰਨੀ ਹੈਗੀ ਵੋਟ ਗਲੇ ਦੀ। ਵੋਟ ਗਲਾ ਬਣਾਉਣਾ ਆਪਾਂ, ਉਹਦੀ ਕਟਿੰਗ ਕਰਾਂਗੇ। ਉਹ ਤੁਹਾਨੂੰ ਆਪਾਂ ਦੱਸਿਆ ਨਹੀਂ ਸੀ ਪਹਿਲਾਂ, ਪਹਿਲੀ ਵਾਰ ਦੱਸਾਂਗੇ ਵੀ ਉਹਦੀ ਕਟਿੰਗ ਕਿਵੇਂ ਹੋਊਗੀ, ਵੀ ਕਿੰਨਾ ਆਪਾਂ ਤੀਰਾ ਲੈਣਾ, ਕਿੰਨਾ ਆਪਾਂ ਮੋਢਾ ਲੈਣਾ ਉਹਦਾ। ਤੇ ਆਜੋ ਹੁਣ ਆਪਾਂ ਕਟਿੰਗ ਕਰੀਏ। ਹਾਂਜੀ, ਆਪਾਂ ਹੁਣ ਇਹਦਾ ਸਭ ਤੋਂ ਪਹਿਲਾਂ ਤੀਰਾ ਲੈਣਾ ਗਾ, ਵੀ ਤੀਰਾ ਕਿੰਨੇ ਲੈਣਾ ਆਪਾਂ। ਵੈਸੇ ਤਾਂ ਇਹਦਾ ਤੀਰਾ ਦੂਜੇ ਦਾ ਆਪਾਂ 6, 6.5 ਲੈਣੇ ਹੁੰਦੇ ਆ, ਇਹਦਾ ਤੀਰਾ 7 ਲੈਣੀ ਹੁੰਦੀ ਹਾਂ ਮੈਂ। ਇਹਦਾ ਤੀਰਾ 7 ਆਊਗਾ। ਜੇ ਤੁਹਾਨੂੰ ਨਹੀਂ ਪਤਾ ਲੱਗਦਾ ਵੀ ਤੀਰਾ ਕਿੰਨਾ ਲੈਣਾ, ਫਿਰ ਤੁਸੀਂ ਕੀ ਕਰਨਾ ਗਾ, ਜਿਹੜਾ ਆਪਣਾ ਗਲਾ ਰੈਡੀਮੇਡ ਆਉਂਦਾ ਬਣਿਆ ਬਣਾਇਆ ਵੋਟ ਗਲਾ, ਉਹ ਤੁਸੀਂ ਲੈ ਲੈਣਾ। ਦੇਖੋ, ਇਹ ਆਪਣਾ ਵੋਟ ਗਲਾ ਫੋਲਡ ਕੀਤਾ ਹੋਇਆ, ਉਹ ਤੁਸੀਂ ਲੈ ਲੈਣਾ ਗਾ ਤੀਰਾ। ਇਹ ਵੀ ਸੌਖਾ ਤਰੀਕਾ ਹੈਗਾ। ਤੇ ਵੀ ਉਹਨੂੰ ਤੁਸੀਂ ਫੋਲਡ ਕਰਕੇ ਇਸ ਤਰ੍ਹਾਂ ਤੁਸੀਂ ਗਲਾ ਰੱਖ ਲਿਓ ਉੱਪਰ, ਇਸ ਤਰ੍ਹਾਂ ਤੁਸੀਂ ਗਲਾ ਰੱਖ ਲਿਓ, ਠੀਕ ਹੈ। ਜਿੱਥੋਂ ਤੱਕ ਤੁਹਾਡਾ ਗਲਾ ਆ ਗਿਆ, ਦੇਖ ਇੱਧਰੋਂ ਉੱਪਰ ਤੱਕ ਰੱਖਣਾ, ਇੱਧਰੋਂ ਨੀਚੇ ਬੰਦ ਪਾਸੇ ਰੱਖਣਾ, ਇਹ ਬੰਦ ਪਾਸਾ ਆਪਣਾ। ਤੇ ਇਹਨੂੰ ਇਹ ਗਲਾ ਰੱਖ ਕੇ ਨਾ ਉੱਪਰ, ਇਹ ਤੋਂ ਬਾਅਦ ਆਪਾਂ 3 ਕੁ ਇੰਚ ਅੱਗੇ ਇੱਥੋਂ ਮਿਣਨਾ ਆਪਾਂ ਗਲੇ ਤੋਂ, ਠੀਕ ਹੈ ਜੀ। ਆਪਾਂ ਇੱਥੋਂ ਮਿਣਨਾ ਗਲੇ ਤੋਂ। ਆ ਦੇਖੋ, ਆਪਾਂ ਇਸ ਤਰ੍ਹਾਂ ਗਲਾ ਰੱਖ ਲਿਆ ਹੁਣ, ਠੀਕ ਹੈ ਜੀ। ਇਹ ਟੋਟਲ ਆਪਣਾ ਹੁਣ 4 ਇੰਚ, 4, 4.25 ਇੰਚ ਦਾ ਗਲਾ ਇਧਰੋਂ ਲੈਂਥ 'ਚ ਹੈ ਤੇ ਚੌੜਾਈ 'ਚ ਵੀ ਆਪਣਾ 4 ਹੀ ਹੈਗਾ, ਠੀਕ ਹੈ ਜੀ। ਤੇ ਇੱਥੋਂ ਆਪਾਂ ਲੈਣਾ ਵੀ ਜਿਵੇਂ ਹੁਣ ਬੁਕਰਮ ਦੇ ਵਿੱਚ ਲਾ ਕੇ ਤੁਸੀਂ 3 ਇੰਚ ਹੀ ਲੈਣਾ ਇੱਥੋਂ, ਕਿਉਂਕਿ ਇਹਦੇ ਛੋਟਾ ਹੀ ਹੁੰਦਾ ਉਹ ਸਾਈਡ ਵਾਲਾ ਮੋਢੇ ਜਿਹੜੇ ਉੱਪਰ ਵਾਲੀ ਸਿਲਾਈ ਹੁੰਦੀ ਹੈ। 3 ਇੰਚ ਲਾ ਲਿਆ ਆਪਾਂ, ਟੋਟਲ ਆਪਣਾ ਦੇਖੋ 7 ਹੀ ਆ ਗਿਆ। ਜਿਵੇਂ ਪਹਿਲਾਂ ਨਿਸ਼ਾਨੀ ਲਾਈ ਸੀ ਨਾ ਸ਼ੁਰੂ ਤੋਂ 7 ਇੰਚ, ਇਹ ਗਲਾ ਰੱਖ ਕੇ ਵੀ ਆਪਣਾ 7 ਹੀ ਆ ਗਿਆ। ਤੇ ਇਹ ਤੋਂ ਬਾਅਦ ਆਪਾਂ ਲੈਣਾ ਮੋਢਾ। ਮੋਢਾ ਆਪਾਂ ਇਹਦਾ ਕਿੰਨਾ ਲਵਾਂਗੇ? ਮੋਢਾ ਆਪਾਂ ਇਹਦਾ 7.5 ਲੈਣਾ, ਠੀਕ ਹੈ ਜੀ। ਆਪਾਂ ਮੋਢਾ ਇਹਦਾ 7.5 ਲਵਾਂਗੇ ਤੇ ਇੱਥੋਂ ਆਪਾਂ ਅੱਧੇ ਪੌਣੇ ਇੰਚ ਦਾ ਨਾ ਅੱਗੋਂ ਇੱਥੋਂ ਫਰੰਟ ਪੀਸ ਦੇ ਜਿਹੜਾ ਆਪਾਂ ਇੱਥੋਂ ਲੈਣਾ, ਉਹ ਆਪਾਂ 6.25 ਲੈਣਾ ਤੇ ਇੱਥੋਂ ਲੈਣਾ ਆਪਾਂ 7, ਕਿਉਂਕਿ ਇਹਦਾ ਤੀਰਾ ਵੱਡਾ ਹੋਣ ਕਰਕੇ ਨਾ ਇਹਦੀ ਅੱਗੇ ਅਗਲੇ ਪੀਸ ਦੀ ਥੋੜ੍ਹੀ ਜਿਹੀ ਅੱਧੇ ਪੌਣੇ ਇੰਚ ਦੀ ਆਪਾਂ ਵਧਾ ਕੇ ਰੱਖਾਂਗੇ ਕਾਟ। ਤੇ ਜਿਹੜੀ ਆਪਾਂ ਆਹ ਕਾਟ ਪਾਉਣੀ ਹੈ, ਇਹ ਦੋਨਾਂ ਪੀਸਾਂ ਦੀ ਲਗਭਗ ਇੱਕੋ ਜਿਹੀ ਪੈਂਦੀ ਹੁੰਦੀ ਹੈ। ਇਹਦਾ ਐਂ ਨਹੀਂ ਵੀ ਮੂਹਰਲੀ 1 ਇੰਚ ਦੀ, ਪਿਛਲੀ 2 ਇੰਚ ਦੀ, ਠੀਕ ਹੈ ਜੀ। ਇਹ 1 ਇੰਚ ਦੀ ਨਾਲ ਵੀ ਸਰ ਜਾਂਦਾ, ਵੈਸੇ ਤੁਸੀਂ 1.5 ਦੀ ਪਾ ਲਓ ਇੱਕ ਵਾਰ। ਤੇ ਬਾਅਦ 'ਚ ਆਪਾਂ ਜਦੋਂ ਹੁਣ ਸਿਲਾਈ ਕਰਨ ਲੱਗੇ, ਮੋਢਾ ਜੋੜਨ ਲੱਗੇ, ਬਾਂਹ ਜੋੜਨ ਲੱਗੇ, ਉਹ ਤੋਂ ਬਾਅਦ ਥੋੜ੍ਹੀ ਥੋੜ੍ਹੀ ਛਾਂਟੀ ਕਰ ਦਿਆਂਗੇ ਤੇ 1 ਇੰਚ ਦੀ ਕਾਟ ਰਹਿ ਜੂਗੀ, ਠੀਕ ਹੈ ਜੀ।
ਇਹ ਆਪਾਂ 1.5 ਕੁ ਦੀ ਪਾਵਾਂਗੇ ਬਸ। ਮੂਹਰਲੇ ਪੀਸ ਦੀ 1 ਇੰਚ ਦੀ, ਬੈਕ ਤੁਸੀਂ ਸਾਰੀ ਇੱਕ ਦੀ ਵੀ ਪਾ ਸਕਦੇ ਹੋ, ਪਰ ਥੋੜ੍ਹਾ ਜਿਹਾ ਵੀ ਚੱਲ ਆਪਾਂ ਨੂੰ ਐਂ ਧਿਆਨ ਦਿੰਦੇ ਹਾਂ, ਆਪਾਂ ਦੇਖਦੇ ਹਾਂ ਵੀ ਆਪਾਂ ਛਾਂਟੀ ਕਰ ਦਿਆਂਗੇ ਬਾਅਦ 'ਚ, ਵੀ ਆਪਾਂ ਨੂੰ ਕੋਈ ਦਿੱਕਤ ਨਾ ਆਵੇ। ਆਪਾਂ ਕੇਰਾਂ ਸਾਰੀ 1.5 ਇੰਚ ਦੀ ਲੈ ਲਈ, ਫਰੰਟ ਦੀ 1 ਇੰਚ ਦੀ, ਪਿਛਲੀ 1.5 ਇੰਚ ਦੀ। ਠੀਕ ਹੈ ਜੀ। ਹੁਣ ਆਪਾਂ ਇੱਥੋਂ ਕਮਰ ਦਾ ਨਿਸ਼ਾਨ ਲਾਵਾਂਗੇ 6.5 ਤੇ, ਆਹ ਲਾਵਾਂਗੇ 14 ਇੰਚ ਤੇ ਹਿੱਪ। ਠੀਕ ਹੈ ਜੀ। ਇੱਕ ਤੁਹਾਨੂੰ ਇੱਥੇ ਕਾਟ ਵੀ ਪਊਗੀ ਉਹਦੇ, ਉਹ ਵੀ ਮੈਂ ਤੁਹਾਨੂੰ ਦੱਸੂਗੀ। ਤੇ ਆਪਾਂ ਹੁਣ ਇਹਦੀ ਕਟਿੰਗ ਕਰ ਲੈਂਦੇ ਹਾਂ। ਠੀਕ ਹੈ ਜੀ। ਬਾਕੀ ਤਾਂ ਤੁਹਾਨੂੰ ਕੱਟ ਇਹਦੇ ਬਾਰੇ ਦੱਸਿਆ ਹੀ ਹੋਇਆ। ਆਪਾਂ ਜਿਹੜਾ ਹੁਣ ਨਿਸ਼ਾਨੀ ਲਾਉਣੀ ਹੁੰਦੀ ਆ, ਜਿਹੜਾ ਆਪਣਾ ਬ੍ਰੈਸਟ ਆਉਂਦੀ ਹੈ 8.5, ਇਹਨਾਂ ਦਾ ਬ੍ਰੈਸਟ ਦਾ ਨਿਸ਼ਾਨ ਲਾਊਗਾ 17 ਤੇ ਆ ਦੇਖੋ। ਠੀਕ ਹੈ ਜੀ। ਇਹ ਆਪਣਾ ਵੋਟ ਗਲੇ ਦੀ ਕਟਿੰਗ ਹੈਗੀ। ਇਹ ਤੁਸੀਂ ਧਿਆਨ ਨਾਲ ਦੇਖ ਲਓ ਵੀ ਵੋਟ ਗਲੇ, ਜਿਹੜਾ ਆਪਾਂ ਵੋਟ ਗਲਾ ਬਣਾਉਣੇ ਹੁੰਦੇ ਆ, ਉਹਦੀ ਕਟਿੰਗ ਤੇ ਆਮ ਕਟਿੰਗ ਦੇ ਵਿੱਚ ਕੀ ਫਰਕ ਹੁੰਦਾ। ਤੇ ਦੋਨੇ ਪਾਸੇ ਹੀ ਆਪਾਂ ਵੋਟ ਗਲਾ ਪਾਵਾਂਗੇ। ਮੈਂ ਬੁਕਰਮ ਵਾਲੇ ਹੀ ਪਾਉਂਗੀ, ਬੈਕ ਵਾਲੇ ਤੇ ਵੀ ਤੇ ਫਰੰਟ ਵਾਲੇ ਤੇ ਵੀ। ਠੀਕ ਹੈ ਜੀ। ਇੱਕ ਕਾਟ ਇਹਦੀ ਹੋਰ ਪਊਗੀ, ਤੁਹਾਨੂੰ ਦੱਸਿਆ, ਜਿਹੜੀ ਆਪਣੀ ਆਹ ਅੱਧੇ ਇੰਚ ਪੌਣੇ ਇੰਚ ਦੀ ਕਾਟ ਪੈਂਦੀ ਹੈ ਇੱਥੇ, ਉਹ ਆਪਾਂ ਜ਼ਰੂਰ ਪਾਉਣੀ ਹੈ। ਠੀਕ ਹੈ ਜੀ। ਇਹਦੇ ਵਿੱਚ ਵੀ ਪਊਗੀ, ਇਹ ਨਾ ਸੋਚੋ ਤੁਸੀਂ ਵੀ ਕਿਤੇ ਵੋਟ ਵਾਲਾ ਗਲਾ ਨਹੀਂ ਪੈਣਾ, ਇਹਦੇ ਵਿੱਚ ਵੀ ਇਹ ਕਾਟ ਪਊਗੀ ਤਾਂ ਜੋ ਆਪਣਾ ਗਲਾ ਸੈੱਟ ਰਵੇ, ਪਿੱਛੇ ਨੂੰ ਨਾ ਜਾਵੇ। ਤੇ ਆਹ ਕੱਟ ਤੁਸੀਂ ਜ਼ਰੂਰ ਲਾ ਲਿਆ ਕਰੋ। ਜਿਹੜਾ ਆਪਾਂ ਹੁਣ ਇੱਥੋਂ ਸਾਈਡ ਸਿਲਾਈ ਵਾਲਾ ਕੱਟ ਲਾਉਣੇ ਹੁੰਦੇ, ਇਹ ਨਾ ਲਾਉਣਾ ਭੁੱਲਿਆ ਕਰੋ, ਇਹ ਤੁਸੀਂ ਜ਼ਰੂਰ ਲਾਇਆ ਕਰੋ। ਤੇ ਜਿਹੜਾ ਬੈਕ ਵਾਲਾ ਗਲਾ ਗਾ, ਉਹ ਵੀ ਆਪਾਂ ਵੋਟ ਹੀ ਪਾਉਣਾ, ਤੁਹਾਨੂੰ ਦੱਸਿਆ ਹੀ ਹੋਇਆ। ਉਹ ਵੀ ਇਸੇ ਤਰ੍ਹਾਂ ਹੀ ਬਸ ਆਪਾਂ ਰੱਖ ਕੇ ਤੇ ਵੋਟ ਵਾਲਾ ਗਲਾ ਬਣਾ ਕੇ ਪਾ ਦਿਆਂਗੇ ਤੇ ਫਰੰਟ ਤੇ ਵੀ ਆਪਾਂ ਵੋਟ ਵਾਲਾ ਗਲਾ ਬਣਾ ਦਿਆਂਗੇ। ਇਹ ਸੀਗੀ ਜੀ ਅੱਜ ਦੀ ਵੀਡੀਓ। ਆਪਣੀ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।